ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਆ, ਪਿੰਡ ਨੇਪਾਲ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਗੁਰਪ੍ਰੀਤ ਵੀਰ ਜੀ ਉਹਨਾਂ ਕੋਲ ਆਪਾਂ ਆਏ ਆ ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਦੋ ਗਾਵਾਂ ਦਿਖਾਉਣੀਆਂ ਵਾ ਤੇ ਦੋਵੇਂ ਸੂਈਆਂ ਸਵਾਈਆਂ ਵਾ। ਸੂਈਆਂ ਦੀਆਂ ਆਪਣੀਆਂ ਇੱਥੇ ਆ ਕੇ ਦੋ ਡੰਗ ਚਵਾਈ ਕਰਕੇ ਤਸੱਲੀ ਕਰਕੇ ਤੇ ਫੇਰ ਆਪਣਾ ਪਸ਼ੂ ਖਰੀਦੋ ਜੀ। ਤੇ ਜਿਹੜਾ ਕੋਈ ਵੀਰ ਨਹੀਂ ਪਹੁੰਚ ਸਕਦਾ, ਆਪਣੀ ਵੀਡੀਓ ਕਾਲ ਤੇ ਦੋ ਟਾਈਮ ਚਵਾਈ ਜ਼ਰੂਰ ਕਰਾ ਲਓ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ। ਹੋਰ ਸੁਣਾਓ, ਠੀਕ ਠਾਕ ਭਾਈ?
ਵਧੀਆ ਵਧੀਆ, ਤੁਸੀਂ ਦੱਸੋ?
ਸਾਹ ਵਧੀਆ, ਤੁਸੀਂ ਸੁਣਾਓ?
ਤੇ ਨਾਮ ਦੱਸ ਦਿਓ ਇੱਕ ਵਾਰੀ ਫਿਰ।
ਨਾ ਆਪਣਾ ਗੁਰਪ੍ਰੀਤ ਸਿੰਘ ਹੈ, ਪਿੰਡ ਨੇਪਾਲ ਆ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ ਆ।
ਤੇ ਫੋਨ ਨੰਬਰ ਹੀ ਬੋਲ ਦਿਓ।
ਅਠੱਤਰ ਅਠਾਸੀ ਅਠਤਾਲੀ ਇੱਕ ਵੀਹ।
ਅੱਜ ਜੋੜਾ ਹੀ ਆ ਹਨਾ?
ਹਾਂ, ਜੋੜਾ ਬਾਹਰ ਹੈਗਾ, ਉਹ ਤੋਕੜਾਂ ਦਾ, ਤੇ ਉਹ ਅਗਲੀ ਵੀਡੀਓ ਤੇ ਪਾਵਾਂਗੇ।
ਅੱਛਾ, ਉਹ ਛੋਟੇ ਮੁੱਲ ਵਾਲੀਆਂ।
ਹਾਂਜੀ।
ਤੇ ਆਹ ਦੋਵੇਂ ਸੂਈਆਂ ਸਵਾਈਆਂ ਹਨ।
ਇਹ ਸੂਈਆਂ ਜੋ ਮੰਨ ਲਓ ਪੰਜਾਂ ਦਿਨਾਂ ਵਾਲੇ, ਕੁਛ ਛੇਆਂ ਦਿਨਾਂ ਲਾ ਲਓ, ਹਫ਼ਤੇ ਦੇ ਲਾਗੇ ਬੰਨੇ ਹੈਗੇ ਨੇ, ਨਾੜੂ ਨਾਲ ਹੀ ਆ ਦੇਖੋ।
ਅੱਛਾ, ਇਹਦਾ ਵੀ ਨਾੜੂ ਜਿਹੜਾ ਨਾਲ ਬੱਚੇ ਦਾ ਹੈਗਾ। ਤੇ ਇਹਦੇ ਕੋਲ ਤੇਰਾ ਦੁੱਧ ਕਿੰਨਾ ਤਿਆਰ ਜੇ?
ਦੁੱਧ ਸੋਲਾਂ ਕਿਲੋ ਦੇ ਤਿਆਰ ਹੈ।
ਅੱਛਾ, ਸੋਲਾਂ ਲੀਟਰ ਤਿਆਰ ਆ।
ਹਾਂਜੀ, ਪੰਦਰਾਂ ਕਰਕੇ ਕੋਈ ਲੈ ਜੇ, ਜਿੰਨੇ ਨਾਮ ਸੁਣੀ ਹੋਵੇ।
ਤੇ ਕਿੰਨਾ ਕਰੀ ਜਾਊਗੀ?
ਦੁੱਧ ਵੀਹਾਂ ਤੋਂ ਬਾਹਰ ਹੀ ਚੱਲ ਜੂਗਾ, ਕੋਈ ਅਗਲੇ ਸਾਂਭਦੀ ਹੈ, ਜੇ ਅਗਲਾ ਸਾਂਭ ਨਾ ਕਰੇ ਫਿਰ ਤਾਂ ਆਪਾਂ ਕੀ ਕਹਿ ਸਕਦੇ।
ਅੱਛਾ, ਬਾਕੀ ਹਾਂਜੀ, ਇਹ ਆ ਵੀ ਮੌਕੇ ਤੇ ਪੰਦਰਾਂ ਸੋਲਾਂ ਲੀਟਰ ਜਿਹੜਾ ਹੈਗਾ ਹਨਾ।
ਅਸੀਂ ਤਾਂ ਆਪਣੇ ਘਰ ਦੀ ਗਰੰਟੀ ਦਾਂਗੇ। ਹਾਂਜੀ।
ਤੋਰ ਦੋ ਫਿਰ ਇੱਕ ਵਾਰੀ ਇਹਨੂੰ। ਹਾਂ, ਜਿਹੜਾ ਬੱਚਾ ਕੀ ਆ ਗਿਆ ਇਹਦੇ ਮਗਰ?
ਵੱਛੀ ਇਹਦੇ ਮਗਰ।
ਇਹਦੇ ਮਗਰ ਵੱਛੀ ਆ, ਬੱਚੇ ਦਾ ਨਾੜੂ ਉਤਰਾ ਤਾਜ਼ਾ ਨਾਲ ਹੀ ਆ ਜੀ। ਲੈ ਜਾਓ। ਬਾਕੀ ਥਣ ਬੜਾ ਪਿਆਰਾ ਵਾ ਇਹਦੇ ਕੋਲ, ਥਣ ਚੰਗਾ ਲੱਗਾ ਆ। ਦੁੱਧ ਤੇ ਕਹਿੰਦੇ ਭਾਵੇਂ ਵੀਹ ਲੀਟਰ ਵੀ ਕਰ ਜੇ, ਹੁਣ ਜਿਹੜਾ ਮੌਕੇ ਤੇ ਪੰਦਰਾਂ ਸੋਲਾਂ ਲੀਟਰ।
ਜਿੱਥੇ ਕਿਸੇ ਦਾ
ਆਜੋ ਲੈ ਆਓ ਜੀ।
ਬਾਕੀ ਠੰਡੀਆਂ ਧੀਰੀਆਂ, ਉਹ ਨਹੀਂ ਹੈਗੀ ਗੱਲ, ਜਿੱਦਾਂ ਮਰਜ਼ੀ ਥੱਲੇ ਬਹਿ ਜਾਓ। ਰੱਸੀ ਪਾਉਣੀ ਪਾ ਲਓ, ਨਹੀਂ ਪਾਉਣੀ ਨਾ ਪਾਓ।
ਬਾਕੀ ਹੈਗੀ ਸਾਹੀਵਾਲ ਕ੍ਰੋਸ 'ਚ ਆ, ਦੁੱਧ ਵੀ ਸੰਘਣਾ ਹੋਣਾ ਇਹਦਾ ਮੱਝਾਂ ਵਰਗਾ। ਤੇ ਉਹ ਥਣ ਇਹਦੇ ਆਪਾਂ ਦੇਖ ਸਕਦੇ ਹਾਂ ਲਾਗੇ ਤੋਂ। ਤੇ ਉਸ ਤਰ੍ਹਾਂ ਵੀਰ ਜੀ ਥਣ ਓਕੇ ਆ ਸਾਰੇ?
ਸਾਰੇ ਓਕੇ ਬਿਲਕੁਲ।
ਠੀਕ ਹੈ ਜੀ।
ਹਾਂ, ਇਹ ਵੀ ਨਹੀਂ ਕਮੀ ਪੇਸ਼ੀ ਵੀ ਕੋਈ ਨਹੀਂ।
ਹਾਂ, ਦੇਖ ਸਕਦੇ ਠੰਡੀ ਆ। ਤੇ ਮੁੱਲ ਫਿਰ ਇਹਦਾ
ਮੁੱਲ ਤੇ ਜਿੱਦਾਂ ਦਾ ਕੰਮ ਚੱਲਣ ਡਿਆ, ਅਸੀਂ ਤਾਂ ਪੈਂਹਠ ਦੀ ਦੇ ਦਈਏ,
ਕਰ ਦਈਏ ਮਾਨਤਾਨ।
ਆਪਾਂ ਮਾਣ ਹੀ ਕਰ ਦਾਂਗੇ।
ਕਿੰਨੇ ਦੀ?
ਹਾਂ ਨਾ ਹੀ ਜਿਹੜੀ ਦੇ ਦੇਣੀ ਆ ਪਚਵੰਜਾ ਹਜ਼ਾਰ ਦੀ ਦੇ ਦਾਂਗੇ।
ਜੈਸ ਨੂੰ ਹੀ ਹਜ਼ਾਰ ਦੋ ਹਜ਼ਾਰ ਹੋਰ ਛੱਡ ਦਈਏ, ਤਰਵੰਜਾ ਹਜ਼ਾਰ ਦੀ ਦੇ ਦਈਏ।
ਕੋਈ ਗੱਲ ਨਹੀਂ, ਤੁਹਾਡਾ ਮਾਣ ਹੋ ਜਾਊਗਾ, ਕੋਈ ਗੱਲ ਨਹੀਂ ਕਰਦਾ,
ਠੀਕ ਹੈ, ਬਾਕੀ ਕੋਈ ਫੋਨ ਲਾਊਗਾ ਤੇ ਉਨੀ ਇੱਕੀ ਮਾਨਤਾਨ ਮੌਕੇ ਤੇ ਹੋ ਜਾਊਗਾ।
ਕੋਈ ਗੱਲ ਨਹੀਂ ਕਰ ਦਾਂਗੇ ਜਿੰਨਾ ਕੁ।
ਤੇ ਹੁਣ ਪੰਦਰਾਂ ਲੀਟਰ ਕੋ ਦੁੱਧ ਚੋ ਕੇ ਲੈ ਜੇ ਹਨਾ।
ਦੋ ਡੰਗ ਚੋਲੇ, ਤਿੰਨ ਡੰਗ ਚੋਲੇ, ਤਸੱਲੀ ਕਰਕੇ ਖੜੇ ਹੋ।
ਠੀਕ ਹੈ ਜੀ। ਤੇ ਹੁਣ ਆਹ ਜਿਹੜੀ ਗਾਂ ਜੇ, ਇਹ ਕਿੰਨੇ ਚਿਰ ਦੀ ਸੂਈ ਆ?
ਇਹ ਜਰਸੀ ਕ੍ਰਾਸ ਜੋ, ਇਹ ਵੀ ਅਮਲ ਹਫਤੇ ਕੁ ਦੀ ਸੂਈ ਜੋ।
ਤੇ ਇਹਦੇ ਕੋਲ ਦੁੱਧ ਕਿੰਨਾ ਗਿਆ?
ਇਹਦੇ ਕੋਲ ਪੰਦਰਾਂ ਤੋਂ ਬਾਹਰ ਹੀ ਆ।
ਅੱਛਾ, ਇਹਦੇ ਕੋਲ ਪੰਦਰਾਂ ਤੋਂ ਬਾਹਰ ਹੀ ਆ।
ਹਾਂਜੀ।
ਇਹ ਕਿੰਨਾ ਕਰੀ ਜਾਊਗੀ?
ਦੁੱਧ ਇਹ ਵੀ ਵੀਹਾਂ ਤੋਂ ਬਾਹਰ ਹੀ ਚੱਲੂਗੀ।
ਤੋਰੋ ਹਾਂ ਫਿਰ ਇੱਕ ਵਾਰੀ ਇਹਨੂੰ ਵੀ। ਬਾਕੀ ਨਾ ਉਹ ਸੂਈ ਨੂੰ ਥੋੜੇ ਦਿਨ ਹੋਏ। ਇਹ ਜਰਸੀ ਕ੍ਰੋਸ 'ਚ ਆ, ਕੱਦ ਕਾਠ ਇਹਦਾ ਵੀ ਚੰਗਾ ਵਾ।
ਹਾਂ, ਪੋਲੀ ਬੜੀ ਹੈ।
ਬਾਕੀ ਆ ਦੇਖ ਸਕਦੇ ਥੱਲੇ ਚੰਗੀ ਬਣੀ ਹੈ, ਗਾਂ ਨੂੰ ਵੀ ਚੰਗੀ ਹੈ ਤੇ ਪਛਾਣ ਵੀ ਚੰਗੀ ਹੈ। ਆਜੋ ਲੈ ਆਓ ਜੀ। ਬਾਕੀ ਬੱਚੇ ਗਾੜੀ ਬੰਨੇ ਹੋਣੇ, ਉਹਦੇ ਕਰਕੇ ਪਸਮ ਪੈਂਦੀਆਂ ਵਾ ਕਈ ਵਾਰੀ, ਤਾਂ ਕਰਕੇ ਫਿਰ ਥੋੜਾ ਬਹੁਤਾ ਦਹਿ ਪੈਂਦੀਆਂ ਵਾ। ਆਹ ਦੇਖ ਸਕਦੇ ਥਾਣੇ ਦੇ ਬੱਚੇ ਹੋਣੇ ਗਾੜੀ ਬੰਨੇ ਆ।
ਵਾਹ, ਬੱਚਿਆਂ ਕਰਕੇ ਪਸੰਦ ਹੀ ਸਗੋਂ ਯਾਰ, ਕਿਸੇ ਗੱਲ ਦੀ ਕਮੀ ਪੇਸ਼ੀ ਨਹੀਂ, ਖਾਣੀ ਵਧੀਆ।
ਹਾਂਜੀ ਠੀਕ ਹੈ ਜੀ। ਤੇ ਇਹਦਾ ਕਿੰਨਾ ਕੁ ਮੁੱਲ ਰੱਖਣਾ ਆਪਾਂ ਫਿਰ?
ਜਿੱਡੀ ਤਕੜੀ ਗਾਂ, ਮੁੱਲ ਤਾਂ ਸੱਤਰ ਪਝੱਤਰ ਵੀ ਕਰਾਉਂਦੇ।
ਕੱਦ ਕਾਠ ਚੰਗਾ ਉਤਰਾ ਹਨਾ।
ਹਾਂਜੀ,
ਬੱਚਾ ਦੇਖ ਸਕਦੇ ਇਹਦਾ ਵੀ ਤਾਜ਼ਾ ਹੀ ਆ, ਬਹੁਤੇ ਦਿਨਾਂ ਦਾ ਨਹੀਂ ਹੈ ਹਾਲੇ।
ਹਫ਼ਤੇ ਕੁ ਦੀ ਸੂਈ ਲਾ ਲਓ ਤੁਸੀਂ, ਆਪਣੇ ਕੋਲ ਕੱਲ ਹੀ ਆਈਆਂ।
ਕਿੰਨੇ ਦੀ ਜੈਸ ਨਾਲ ਕਰ ਦਈਏ, ਕਿੰਨੇ ਦੀ ਕਰ ਦਈਏ?
ਹਾਂਜੀ, ਪੈਂਹਠ ਦੀ ਦੇ ਦਈਏ,
ਸੱਠ ਹਜ਼ਾਰ ਦੀ ਦੇ ਦਿਓ।
ਹੋਰ ਹਜ਼ਾਰ ਛੱਡਦਾ,
ਚਲੋ ਜੀ ਹਜ਼ਾਰ ਹੋਰ ਛੱਡ ਦਿਓ, ਅਠਵੰਜਾ ਦੀ ਜਾਣ ਦਿਓ।
ਕੋਈ ਗੱਲ ਨਹੀਂ, ਦੇ ਕੋ ਫੋਨ ਲਾਓ, ਜ਼ਰੂਰ ਮਾਣ ਕਰਾਂਗੇ।
ਬਾਕੀ ਕੋਈ ਫੋਨ ਲਾਊਗਾ ਤੇ
ਇੰਨੇ ਚਿਰ ਬਾਅਦ ਵੀਡੀਓ ਪਾਉਣ ਲੱਗੇ, ਕੋਈ ਗੱਲ ਮਾਣ ਕਰ ਲਾਂਗੇ।
ਉਨੇ ਕੀ ਮਾਨਤਨ ਹੋ ਜਾਊਗਾ ਹਨਾ। ਤੇ ਪਿੰਡ ਨੇਪਾਲ ਆ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ ਆ। ਬਾਕੀ ਆਪਣੀ ਤਸੱਲੀ ਕਰੋ ਤੇ ਵੇਚ ਚਾਖ ਕੇ ਆਪਣੀ ਸਮਝਣਾ ਤੇ ਮਰਜ਼ੀ ਨਾਲ ਪਸ਼ੂ ਖਰੀਦੋ ਜੀ।